ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜਿਆ Jalandhar ਸ਼ਹਿਰ New punjab car bazar ਦੇ ਉੱਤੇ, ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਗੱਡੀਆਂ ਉਹ ਦਿਖਾਵਾਂਗੇ ਜੋ ਕਿ ਜਲਦੀ ਜਲਦੀ ਨਹੀਂ ਲੱਭਦੀਆਂ, ਤੇ ਵੀਰਾਂ ਦੀ ਡਿਮਾਂਡ ਬਹੁਤ ਹੁੰਦੀ ਆ ਕਿ ਬਾਈ ਸਾਨੂੰ ਆਹ ਵਾਲੀ ਗੱਡੀ ਚਾਹੀਦੀ ਆ। ਲਓ ਜੀ, ਜਿੱਦਾਂ ਕਿ ਫੋਰਚੂਨਰ ਹੋ ਗਏ ਹਨਾ, ਉਹ ਤੁਹਾਨੂੰ ਮਿਲ ਜਾਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣਾ ਸਾਥ ਦੇਣਗੇ ਪਾਰਸ ਭਾਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਵੀਰੇ?
ਬਹੁਤ ਵਧੀਆ ਜੀ।
ਤੇ ਵੀਰੇ, ਕਿੰਨੀਆਂ ਕਾਰਾਂ ਆਪਾਂ ਸਟਾਕ ਦੇ ਵਿੱਚ ਅੱਜ ਦਿਖਾਉਣੀਆਂ?
ਅੱਜ ਆਪਣੇ ਕੋਲ ਜੀ ਫੋਰਚੂਨਰ ਵੀ ਹੈ, XUV 700 ਵੀ ਹੈ, ਗ੍ਰੈਂਡ ਵਿਟਾਰਾ ਵੀ ਹੈ।
ਮਤਲਬ ਸਾਰੀਆਂ ਲੇਟੈਸਟ ਕਾਰਾਂ?
ਹਾਂਜੀ, ਲੇਟੈਸਟ ਕਾਰ ਹੈ।
ਠੀਕ ਹੈ। ਤੇ ਬਾਈ ਤੁਹਾਨੂੰ ਮੈਨੂੰ ਲੱਗਦਾ 14 ਤੋਂ 15 ਕਾਰਾਂ ਦਾ ਸਟਾਕ ਆ, ਦੇਖੀ ਚੱਲਿਓ, ਬਹੁਤ ਨਵੀਂ ਕੰਡੀਸ਼ਨ ਦੀਆਂ ਕਾਰਾਂ ਨੇ। ਤੇ ਆਪਾਂ ਸਟਾਰਟਿੰਗ ਕਰਦੇ ਆ XUV 700 ਤੋਂ। ਦੱਸਿਓ ਭਾਜੀ।
ਹਾਂਜੀ, ਇਹ ਜੀ 2022 ਮਾਡਲ ਹੈ ਜੀ, AX7L, ਜਿਹੜਾ ਸਭ ਤੋਂ ਟੌਪ ਮਾਡਲ ਜੀ। 65,000 ਚੱਲੀ ਹੈ, with service record, first owner ਦੀ ਕਾਰ ਹੈ ਜੀ। ਡੈਪ ਕੈਪ ਇੰਸ਼ੋਰੈਂਸ ਵੀ ਇਹਦੀ ਫੁੱਲ ਹੈ ਜੀ, ਬ੍ਰੈਂਡ ਨਿਊ ਟਾਇਰ ਲੱਗੇ ਨੇ ਜੀ। ਹਾਂਜੀ।
ਲੈ ਵੀ ਮਿੱਤਰਾ, ਗੱਡੀ ਘੁੰਮ ਕੇ ਦਿਖਾ ਦੇ, ਅੰਦਰੋਂ ਵੀ ਚੈੱਕ ਕਰਾ ਦੀ।
ਹਾਂਜੀ, ਮੈਂ ਖੋਲ
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ AX7L luxury, ਯਾਨੀ ਕਿ ਸਭ ਤੋਂ ਟੌਪ ਮਾਡਲ ਕਾਰ ਹੈ। ਲਓ ਜੀ, ਕਰੋ ਚੈੱਕ ਅੰਦਰੋਂ। ਆਟੋਮੈਟਿਕ ਗੇਅਰ ਦੇ ਵਿੱਚ ਡੀਜ਼ਲ ਦੀ ਕਾਰ।
ਹਾਂਜੀ, ਡੀਜ਼ਲ ਦੀ ਕਾਰ ਜੀ, ਵੈਂਟੀਲੇਸ਼ਨ ਸੀਟਾਂ ਜੀ, ਪੈਨੋਰਾਮਿਕ ਸਨਰੂਫ।
ਫੀਚਰ ਸਾਰੇ ਆ ਜਾਂਦੇ ਇਹਦੇ ਵਿੱਚ।
ਹਾਂਜੀ।
ਤੇ ਭਾਈ ਇਹਦਾ ਰੇਟ ਕੀ ਹੈ?
ਇਹ ਜੀ ਕਾਰ ਦੇ ਦਾਂਗੇ ਜੀ ਤੁਹਾਨੂੰ 20 ਲੱਖ ਰੁਪਏ ਦੀ।
20 ਲੱਖ ਰੁਪਏ ਦੀ। ਲਓ ਮਿੱਤਰੋ, 20 ਲੱਖ ਦੀ ਗੱਡੀ ਮਿਲ ਜੂ, 2.5 ਲੱਖ ਰੁਪਏ ਲੈ ਕੇ ਆਉਣਾ ਡਾਊਨ ਪੇਮੈਂਟ ਦਾ, ਬਾਕੀ ਤੁਹਾਡਾ ਇੱਥੇ ਆਇਆ ਤੇ ਮਾਣ ਤਾਨ ਪੂਰਾ ਵਧੀਆ ਕੀਤਾ ਜਾਊਗਾ, ਨਿਰਾਸ਼ ਹੋ ਕੇ ਨਹੀਂ ਜਾਵੋਗੇ। ਤੇ ਇੱਧਰ ਖੜੀ ਹੈ ਕਰੇਟਾ ਕਾਰ, ਦੱਸੋ ਵੀਰੇ।
ਹਾਂਜੀ, ਇਹ ਜੀ 2017 ਮਾਡਲ ਹੈ ਜੀ, SX, paid number ਲੱਗਾ ਜੀ 51 51। ਇਹ ਗੱਡੀ 75,000 ਚੱਲੀ ਹੈ ਜੀ, ਫਸਟ ਓਨਰ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 7.5 ਲੱਖ ਰੁਪਏ ਦੀ।
ਲਓ ਜੀ, 7.5 ਲੱਖ ਦੀ 51 51 ਪੇਡ ਨੰਬਰ ਦੇ ਨਾਲ 2017 ਮਾਡਲ SX diesel ਦੀ ਕਰੇਟਾ ਮਿਲ ਜੂ। ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ, ਆਟੋਮੈਟਿਕ ਗੇਅਰ ਦੇ ਨਾਲ, diesel automatic.
Diesel automatic.
Diesel automatic car ਆ ਬਾਈ, 7.5 ਲੱਖ ਦੀ ਗੱਡੀ ਮਿਲ ਜੂ, ਤੇ ਇਹਦੇ ਵਾਸਤੇ ਤੁਸੀਂ ਲੈ ਆਓ ਲੱਖ ਤੋਂ 1.5 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜੂਗਾ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਬਾਈ ਤੁਹਾਨੂੰ ਫੋਰਚੂਨਰ ਦਿਖਾਉਣਾ, ਤੇ ਫੋਰਚੂਨਰ ਵੀ ਉਹ ਜਿਹਦੀ ਕਿ ਚਰਚੇ ਫੁੱਲ ਤੇ ਡਿਮਾਂਡ ਫੁੱਲ, ਛੇਤੀ ਛੇਤੀ ਵੀਰਾਂ ਨੂੰ ਨਹੀਂ ਮਿਲਦਾ। ਲੈ ਮਿੱਤਰਾ ਦਿਖਾ ਦੇ, ਦੱਸੋ ਵੀਰੇ ਇਹਦੇ ਬਾਰੇ।
ਇਹ ਜੀ 2018 ਮਾਡਲ ਹੈ ਜੀ। 25 25 ਪੇਡ ਨੰਬਰ ਲੱਗਾ ਜੀ, ਮੈਨੂਅਲ ਟਰਾਂਸਮਿਸ਼ਨ ਦੀ ਹੈ ਜੀ, 97,000 ਚੱਲੀ ਹੈ ਜੀ, ਵਿਦ ਸਰਵਿਸ ਰਿਕਾਰਡ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 26 ਲੱਖ ਰੁਪਏ ਦੀ।
ਓਕੇ, ਇਹ 4x2 ਆ ਜਾਂ 4x4?
4x4 ਹੈ ਜੀ।
ਲੈ ਮਿੱਤਰਾ ਦਿਖਾ, 2018 ਮਾਡਲ, 4x4 manual record ਦੇ ਨਾਲ ਚੱਲੀ ਹੋਈ ਗੱਡੀ, ਕੰਡੀਸ਼ਨ ਦੀ ਅੰਦਰੋਂ ਤੇ ਬਾਹਰੋਂ ਨਵੀਂ, 70 ਮੈਟ ਬਹੁਤ ਸੋਹਣੇ, ਤੇ ਬਾਕੀ ਇੰਟੀਰੀਅਰ ਦੀ ਸਥਿਤੀ ਤੁਹਾਡੇ ਸਾਹਮਣੇ ਆ, ਬਹੁਤ ਲਿਸ਼ਕੂ ਲਿਸ਼ਕੂ ਕਰਦਾ। ਤੇ ਵੀਰੇ ਰੇਟ ਕਿੰਨਾ ਕਿਹਾ ਗੱਡੀ ਦਾ?
26 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
26 ਲੱਖ ਰੁਪਏ ਦੀ, ਠੀਕ ਹੈ ਵੀਰੇ, 4x4 ਦੇ ਵਿੱਚ ਆ। ਤੇ ਇੱਧਰ ਖੜੀ ਆ ਕਰੇਟਾ ਕਾਰ, ਦੱਸਿਓ ਵੀਰੇ ਇਹਦੇ ਬਾਰੇ।
ਇਹ ਜੀ 2020 ਹੈ ਜੀ, EX। ਇਹ 80,000 ਚੱਲੀ ਜੀ, ਵਿਦ ਸਰਵਿਸ ਰਿਕਾਰਡ।
ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ ਜੀ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 10 ਲੱਖ ਰੁਪਏ ਦੀ।
10 ਲੱਖ ਰੁਪਏ ਦੀ ਕਰੇਟਾ ਮਿਲ ਜੂ ਬਾਈ ਜੀ 7165 ਨੰਬਰ ਦੇ ਨਾਲ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਆ। ਡਾਊਨ ਪੇਮੈਂਟ ਇਹਦੇ ਵਾਸਤੇ ਵੀ ਤੁਸੀਂ 1.5 ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਤੇ ਅਗਲੀ ਗੱਡੀ ਤੁਹਾਨੂੰ ਦਿਖਾਉਣੇ ਆ ਛੋਟੇ ਬਜਟ ਦੇ ਵਿੱਚ, ਬਹੁਤ ਹੀ ਪਿਆਰਾ ਕਲਰ ਰੈੱਡ। ਲੈ ਮਿੱਤਰਾ, ਇੱਧਰ ਖੜੀ ਆ ਅਲਟੋ। ਦੱਸਿਓ ਵੀਰੇ।
ਇਹ ਜੀ 2016 ਮਾਡਲ ਹੈ ਜੀ, 45,000 ਚੱਲੀ ਹੈ ਜੀ ਗੱਡੀ ਵਿਦ ਰਿਕਾਰਡ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 2,60,000 ਰੁਪਏ ਦੀ।
2,60,000 ਦੀ, 16 ਮਾਡਲ, ਸਿਰਫ 45,000 ਚੱਲੀ ਹੋਈ ਅਲਟੋ 800। ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਹੈ। ਤੇ ਜਿਹੜੇ ਵੀਰ ਨੂੰ ਚਾਹੀਦੀ ਹੈ ਛੋਟੇ ਬਜਟ ਦੇ ਵਿੱਚ ਅਲਟੋ, ਬੜਾ ਪਿਆਰਾ ਕਲਰ ਆ, ਯੂਨੀਕ ਜਿਹਾ ਸ਼ਗਨ ਵਾਲਾ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਤਾਂ ਲੈ ਜਾਓ ਮਿੱਤਰੋ। ਅੱਗੇ ਆ ਗਈ ਡਿਜ਼ਾਇਰ ਕਾਰ, ਦੱਸੋ ਵੀਰੇ।
ਇਹ ਜੀ 19 ਚ ਨਿਕਲੀ, 18 ZDI plus ਜੀ, 50,000 ਚੱਲੀ ਵਿਦ ਰਿਕਾਰਡ ਕਾਰ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 7.5 ਲੱਖ ਰੁਪਏ ਦੀ।
ਲਓ ਜੀ, 7.5 ਲੱਖ ਦੀ 18/19 ZDI plus. Diesel ਦੀ ਕਾਰ ਆ ਬਾਈ, ਆਟੋਮੈਟਿਕ ਗੇਅਰ ਦੇ ਨਾਲ, ਜਿਹਦੇ ਵਿੱਚ ਫੀਚਰ ਸਾਰੇ ਆ ਜਾਂਦਾ। ਸਭ ਤੋਂ ਟੌਪ ਮਾਡਲ, ਕੰਪਨੀ ਵਾਲੇ ਅਲਾਇਆਂ ਵਾਲੀ ਗੱਡੀ ਆ ਬਾਈ। 7.5 ਲੱਖ ਦੀ ਗੱਡੀ ਮਿਲ ਜੂ। ਇਹਦੇ ਵਾਸਤੇ ਵੀ ਤੁਸੀਂ 1.5 ਲੱਖ ਰੁਪਏ ਡਾਊਨ ਪੇਮੈਂਟ ਦਾ ਮੰਨ ਕੇ ਚੱਲਿਓ, ਬਾਕੀ ਲੋਨ ਹੋ ਜਾਊਗਾ। ਤੇ ਇੱਧਰ ਖੜੀ ਆ ਅਰਟਿਗਾ, ਦੱਸੋ ਵੀਰੇ।
ਇਹ ਜੀ 2020 ਮਾਡਲ ਹੈ ਜੀ, VXI, first owner ਦੀ ਕਾਰ ਹੈ ਜੀ, 45,000 ਚੱਲੀ ਹੈ ਜੀ ਵਿਦ ਰਿਕਾਰਡ। ਇਹ ਗੱਡੀ ਤੁਹਾਨੂੰ ਦੇ ਦਾਂਗੇ 8.5 ਲੱਖ ਰੁਪਏ।
ਲਓ ਜੀ, 8.5 ਲੱਖ ਦੇ ਵਿੱਚ 2020 ਮਾਡਲ VXI petrol ਦੀ ਅਰਟਿਗਾ ਮਿਲ ਜੂ। ਕੰਡੀਸ਼ਨ ਦੀ ਗੱਡੀ ਬਹੁਤ ਨਵੀਂ ਆ, ਕਰੋ ਜੀ ਚੈੱਕ। ਅਰਟਿਗਾ ਬਾਈ, ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਕੰਪਨੀ 'ਚ ਜਾਓਗੇ ਨਾ, ਤਾਂ ਤੁਹਾਨੂੰ 2-3 ਮਹੀਨਿਆਂ ਤੋਂ ਪਹਿਲਾਂ ਗੱਡੀ ਨਹੀਂ ਮਿਲਣੀ। 2-3 ਮਹੀਨਿਆਂ ਦੀ ਵੇਟਿੰਗ ਅਰਟਿਗਾ ਦੇ ਉੱਤੇ ਚੱਲ ਰਹੀ ਆ, ਕਿਉਂਕਿ ਮਰੂਤੀ ਦਾ ਹੌਟ ਸੇਲ ਪ੍ਰੋਡਕਟ ਆ। ਤੇ ਇੱਧਰ ਬਾਈ ਖੜੀ ਆ ਗ੍ਰੈਂਡ ਵਿਟਾਰਾ, ਨਵੀਂ ਗੱਡੀ ਜਮਾਂ। ਦੱਸੋ ਵੀਰੇ ਇਹਦੇ ਬਾਰੇ।
ਇਹ ਜੀ 2023 ਹੈ ਜੀ, ਜੈਟਾ ਮਾਡਲ ਜੀ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦਾਂਗੇ ਜੀ 12.5 ਲੱਖ ਰੁਪਏ ਦੀ, 22,000 ਚੱਲੀ ਹੈ ਜੀ।
2023 ਮਾਡਲ ਜੈਟਾ।
ਹਾਂਜੀ, petrol smart hybrid.
Petrol smart hybrid, 22,000 ਚੱਲੀ, ਕਰੋ ਜੀ ਚੈੱਕ। ਕਿੰਨਾ ਰੇਟ ਕਿਹਾ ਵੀਰੇ?
ਇਹ 12.5 ਲੱਖ ਦੀ ਕਾਰ ਦੇ ਦਾਂਗੇ ਜੀ।
12.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ। ਪੁਸ਼ ਬਟਨ ਸਟਾਰਟ ਵਾਲੀ, ਸੀਟਾਂ ਤੋਂ ਹਲੇ ਤੱਕ ਲਿਫਾਫੇ ਨਹੀਂ ਉਤਰੇ, ਸ਼ੋਰੂਮ ਕੰਡੀਸ਼ਨ ਦੀ ਗੱਡੀ ਆ। ਜੇ ਤੁਸੀਂ ਇੱਥੇ ਆ ਕੇ ਦੇਖੋਗੇ ਤਾਂ ਗੱਡੀ ਦੇ ਵਿੱਚ ਇੱਕ ਪੈਸੇ ਦਾ ਵੀ ਨੁਕਸ ਨਹੀਂ ਕੱਢ ਸਕਦੇ, ਕਿਉਂਕਿ ਹੈ ਨਹੀਂ। ਤੇ ਇੱਧਰ ਫੇਰ ਬਾਈ ਗ੍ਰੈਂਡ ਵਿਟਾਰਾ ਹੀ ਆ।
ਇਹ ਜੀ ਸੇਮ 2023 ਜੀ, ਜੈਟਾ ਮਾਡਲ, ਫਸਟ ਓਨਰ ਦੀ ਕਾਰ ਜੀ, 34,000 ਚੱਲੀ ਜੀ। ਇਹ ਵੀ ਗੱਡੀ ਤੁਹਾਨੂੰ ਦੇ ਦਾਂਗੇ ਜੀ 12.5 ਲੱਖ ਰੁਪਏ।
ਇਹ ਵੀ 12.5 ਦੀ। ਲਗਭਗ ਸੇਮ ਡਿਟੇਲ ਆ ਗੱਡੀਆਂ ਦੀ ਦੋਨਾਂ ਦੀ। ਤੇ ਇਹਦੇ ਵਿੱਚ ਬਾਈ ਸੀਟ ਕਵਰ ਬਹੁਤ, ਦੋਨਾਂ ਦੇ ਵਿੱਚ ਹੀ ਖੈਰ ਬਹੁਤ ਸੋਹਣੇ ਸੀਟ ਕਵਰ ਪਏ ਹੋਏ ਨੇ, 70 ਮੈਟ ਲੱਗੇ ਹੋਏ ਨੇ, ਪੁਸ਼ ਬਟਨ ਸਟਾਰਟ ਵਾਲੀ। ਇਹ ਵੀ ਜੈਟਾ ਹੀ ਆ?
ਹਾਂਜੀ, ਜੈਟਾ ਮਾਡਲ।
ਇਹ ਵੀ 23 ਮਾਡਲ।
23 ਮਾਡਲ।
ਸੇਮ ਡਿਟੇਲ ਦੀ, ਸੇਮ ਰੇਟ ਬਾਈ। ਤੇ ਇੱਧਰ XUV ਦੋ ਖੜੀਆਂ ਨੇ, ਦੋਨੋਂ ਹੀ ਸਿਲਵਰ ਕਲਰ ਦੇ ਵਿੱਚ। ਪਹਿਲਾਂ ਵੀਰੇ ਆਪਾਂ ਇਹਦੇ ਬਾਰੇ ਦੱਸਦੇ ਹਾਂ।
ਹਾਂਜੀ, ਇਹ ਜੀ 2021 ਮਾਡਲ W7, 75,000 ਚੱਲੀ, ਫਸਟ ਓਨਰ ਦੀ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 12.5 ਲੱਖ ਰੁਪਏ ਦੀ।
2021 ਮਾਡਲ।
ਹਾਂਜੀ, W7।
W7 ਬਾਈ, ਜਿਹਦੇ ਵਿੱਚ ਕਿ ਕੀਲੈਸ ਐਂਟਰੀ, ਪੁਸ਼ ਬਟਨ ਸਟਾਰਟ ਆ ਜਾਂਦਾ, ਫੀਚਰ ਲਗਭਗ ਸਾਰੇ ਹੀ ਆ ਜਾਂਦੇ ਨੇ। 12.5 ਲੱਖ ਦੀ ਬਾਈ ਕਹਿੰਦਾ ਗੱਡੀ ਦੇ ਦਾਂਗੇ। ਕੰਡੀਸ਼ਨ ਦੀ ਗੱਡੀ ਬਹੁਤ ਸਾਫ਼ ਸੁਥਰੀ ਆ, ਕਰੋ ਜੀ ਚੈੱਕ। ਤੇ ਇਹਦੇ ਤੇ ਲੋਨ ਕਿੰਨੇ ਦਾ ਹੋ ਜਾਊਗਾ ਵੀਰੇ?
ਇਹਦੇ 'ਚ ਜੀ 2.5 ਲੱਖ ਰੁਪਏ ਲੈਣ, ਪ੍ਰੋਫਾਈਲ ਓਕੇ ਚਾਹੀਦੀ, ਲੋਨ ਹੋ ਜਾਏਗਾ।
ਲਓ ਜੀ, ਲੋਨ ਹੋ ਜਾਊਗਾ। ਆਹ ਗੱਡੀ ਬਾਰੇ ਦੱਸਿਓ।
ਇਹ ਜੀ 2019 ਮਾਡਲ W7, lakh ਚੱਲੀ ਜੀ, ਵਿਦ ਸਰਵਿਸ ਰਿਕਾਰਡ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 10 ਲੱਖ ਰੁਪਏ ਦੀ।
ਲਓ ਜੀ, 2019 ਮਾਡਲ।
ਹਾਂਜੀ।
W7 ਬਾਈ ਜੀ, ਇਹ ਮਿਲ ਜੂਗੀ ਤੁਹਾਨੂੰ
10 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਪੂਰੇ 10 ਲੱਖ ਦੀ?
ਹਾਂਜੀ, ਪੂਰੇ 10।
ਪੂਰੇ 10 ਲੱਖ ਦੀ ਗੱਡੀ ਮਿਲ ਜੂ ਬਾਈ ਜੀ। ਮੌਕੇ ਤੇ ਮਾਣ ਤਾਣ ਵੀ ਹੋ ਜੂਗਾ। ਇਹਦੇ ਵਾਸਤੇ ਵੀ ਤੁਸੀਂ 1.5 2 ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਕੀਆ ਦੀ ਕਾਰਨੀਵਲ, ਦੱਸਿਓ ਵੀਰੇ।
ਹਾਂਜੀ, 21 ਮਾਡਲ ਜੀ, ਮੈਨੂਅਲ, ਸੌਰੀ, ਆਟੋਮੈਟਿਕ ਟਰਾਂਸਮਿਸ਼ਨ ਦੀ ਕਾਰ ਜੀ। ਇਹ ਗੱਡੀ ਤੁਹਾਨੂੰ ਦੇ ਦਾਂਗੇ ਜੀ 20 ਲੱਖ ਰੁਪਏ ਦੀ।
ਲਓ ਜੀ, 21 ਮਾਡਲ ਆਟੋਮੈਟਿਕ ਗੱਡੀ ਆ ਬਾਈ ਜੀ। ਚੱਲੀ ਕਿੰਨੀ ਕਾ ਵੀਰੇ ਇਹ ਕਾਰ?
ਇਹ ਜੀ 72,000 ਚੱਲੀ ਹੈ ਜੀ, ਵਿਦ ਰਿਕਾਰਡ।
ਰਿਕਾਰਡ ਦੇ ਨਾਲ 72,000 ਚੱਲੀ ਹੈ ਤੇ ਫੀਚਰਾਂ ਦੇ ਨਾਲ ਲੈਸ ਕਾਰ ਆ। ਪਿੱਛੇ ਹੋ ਜਾ ਮਿੱਤਰਾ ਮਾੜਾ ਜਿਹਾ ਪਿੱਛੇ ਹੋ ਕੇ ਨਾ ਟਾਕੀ ਖੋਲਣ ਵਾਲਾ ਫੀਚਰ ਦਿਖਾ ਦੇ। ਤੁਸੀਂ ਬਸ ਬਾਈ ਡੋਰ ਦੇ ਹੈਂਡਲ ਨੂੰ ਇਦਾਂ ਖਿੱਚ ਕੇ ਛੱਡਣਾ, ਆਪਣੇ ਆਪ ਹੀ ਖੁੱਲੂਗੀ ਟਾਕੀ ਤੇ ਇਦਾਂ। ਤੇ ਅੰਦਰਲੇ ਪਾਸੇ ਸਵਿਚ ਲੱਗੀ ਹੋਈ ਆ। ਇੰਟੀਰੀਅਰ ਚੈੱਕ ਕਰਾ ਦੇ, ਬਹੁਤ ਹੀ ਨਵੀਂ ਕਾਰ ਆ। 21 ਮਾਡਲ, 72,000 ਚੱਲੀ ਹੋਈ, ਆਟੋਮੈਟਿਕ। ਅੱਛਾ ਵੀਰੇ, ਪੈਟਰੋਲ ਤੇ ਆਉਂਦੀ ਆ ਕਿ ਡੀਜ਼ਲ ਤੇ?
ਇਹ ਡੀਜ਼ਲ ਤੇ ਹੈ ਜੀ।
ਡੀਜ਼ਲ ਦੀ ਕਾਰ ਹੈ, ਠੀਕ ਹੈ। ਤੇ ਰੇਟ ਵੀਰੇ ਦਾ?
ਹਾਂਜੀ, 20 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਲਓ ਜੀ, 20 ਲੱਖ ਰੁਪਏ ਦੇ ਵਿੱਚੋਂ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ। ਤੁਸੀਂ ਇਹਦੇ ਵਾਸਤੇ 2.5 ਲੱਖ ਰੁਪਇਆ ਲਿਆਓ ਡਾਊਨ ਪੇਮੈਂਟ ਦਾ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, 70 70 ਪੇਡ ਨੰਬਰ ਦੇ ਨਾਲ, ਦੱਸਿਓ ਵੀਰੇ।
ਹਾਂਜੀ, 2020 ਮਾਡਲ ਹੈ ਜੀ, SX ਸਭ ਤੋਂ ਟੌਪ ਜਿਹੜਾ ਜੀ, ਤੇ ਫਸਟ ਓਨਰ ਦੀ ਕਾਰ ਹੈ ਜੀ, ਇੰਸ਼ੋਰੈਂਸ ਵੀ ਫੁੱਲ ਹੈ ਜੀ, 80,000 ਚੱਲੀ ਹੈ ਜੀ, ਵਿਦ ਰਿਕਾਰਡ। ਇਹ ਪੇਡ ਨੰਬਰ ਲੱਗਾ ਜੀ 70 70। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 12.5 ਲੱਖ ਰੁਪਏ ਦੀ।
ਇਹ ਡੀਜ਼ਲ ਦੀ ਕਾਰ ਹੈ?
ਡੀਜ਼ਲ, ਹਾਂਜੀ, ਡੀਜ਼ਲ।
2020 ਮਾਡਲ, ਪਹਿਲੇ ਨਾਂ ਦੀ, ਪੇਡ ਨੰਬਰ ਵਾਲੀ SX diesel. Lock ਖੋਲਿਓ ਵੀਰੇ।
ਹਾਂਜੀ।
ਕਰੋ ਜੀ ਚੈੱਕ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਵੱਡਾ ਸਨਰੂਫ, ਵੱਡੀ screen, steering control, cruise control, company ਦੇ ਅਲਾਏ, ਆਟੋ ਫੋਲਡੇਬਲ ਸੀਸੇ, ਸਾਰੀ ਫੀਚਰ ਨੇ। ਆਟੋਮੈਟਿਕ ਕਾਰ ਆ।
ਹਾਂਜੀ ਜੀ।
2020 ਮਾਡਲ।
20 ਮਾਡਲ ਜੀ।
ਪਹਿਲੇ ਨਾਂ ਦੀ।
ਪਹਿਲੇ ਨਾਂ ਦੀ ਜੀ।
ਪੇਡ ਨੰਬਰ ਦੇ ਨਾਲ।
ਪੇਡ ਨੰਬਰ ਦੇ ਨਾਲ ਜੀ।
ਡੀਜ਼ਲ।
ਡੀਜ਼ਲ ਜੀ।
ਆਟੋਮੈਟਿਕ SX Creta, ਵੱਡੇ ਸਨਰੂਫ ਵਾਲੀ।
ਹਾਂਜੀ।
ਸਾਢੇ 12 ਲੱਖ ਦੀ ਗੱਡੀ ਮਿਲ ਜੂ।
12 ਲੱਖ
ਇਹਦੇ ਵਾਸਤੇ ਤੁਸੀਂ 1.5 ਲੱਖ ਰੁਪਈਆ ਲੈ ਆਇਓ ਮਿਨੀਮਮ ਡਾਊਨ ਪੇਮੈਂਟ ਦਾ, ਬਾਕੀ ਸਾਰੀ ਲੋਨ ਹੋ ਜੂ।
ਲੋਨ ਹੋ ਜਾਊਗਾ ਜੀ।
ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ ਤੇ ਨੰਬਰ ਚੈੱਕ ਕਰਾ ਦੇ ਮਿੱਤਰਾ, ਚਾਰੇ ਆਠੇ ਆਠੇ ਮਾਰਦੀ ਆ ਗੱਡੀ। ਦੱਸੋ ਵੀਰੇ ਗੱਡੀ ਬਾਰੇ।
2016 ਮਾਡਲ ਜੀ, ਫਸਟ ਓਨਰ ਦੀ ਕਾਰ ਜੀ, ਇੰਸ਼ੋਰੈਂਸ ਵੀ ਫੁੱਲ ਹੈ ਜੀ, ਬ੍ਰਾਂਡ ਨਿਊ ਟਾਇਰ ਲੱਗੇ ਆ ਜੀ ਕੰਟੀਨੈਂਟਲ ਦੇ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 13 ਲੱਖ 10 ਹਜ਼ਾਰ ਰੁਪਏ ਦੀ।
ਲਓ ਜੀ, 13 ਲੱਖ 10 ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ, ਨਵੇਂ ਟਾਇਰ, 88 88 ਪੇਡ ਨੰਬਰ ਨਾਲ।
88 88 ਪੇਡ ਨੰਬਰ ਜੀ, 20 ਵੇਰੀਐਂਟ ਦੀ ਕਾਰ।
20 ਵੇਰੀਐਂਟ, ਮੈਨੂਅਲ ਗੇਅਰ ਦੇ ਵਿੱਚ ਬਾਈ ਜੀ, ਪੁਸ਼ ਬਟਨ ਸਟਾਰਟ ਵਾਲੀ ਕਾਰ। ਕਰੋ ਕੰਡੀਸ਼ਨ ਚੈੱਕ, ਬਹੁਤ ਹੀ ਨਵੀਂ ਆ, ਸੀਟ ਕਵਰ ਨਵੇਂ, 70 ਮੈਟ। ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹਦੇ ਜੀ 2.5 ਲੱਖ ਰੁਪਏ ਲੈਣ, ਸਿਬਲ ਓਕੇ ਚਾਹੀਦਾ, ਲੋਨ ਹੋ ਜਾਏਗਾ ਜੀ।
ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਵਰਨਾ ਕਾਰ, ਬਹੁਤ ਹੀ ਨਵੀਂ ਕਾਰ ਹੈ ਤੇ ਨੰਬਰ ਲੱਖ ਰੁਪਏ ਪਲੱਸ ਦਾ ਨਾਲ ਹੀ ਮਿਲ ਜੂ, 0059। ਦਿਖਾ ਦੇ ਮਿੱਤਰਾ ਗੱਡੀ, ਦੱਸਿਓ ਵੀਰੇ।
2019 ਮਾਡਲ ਜੀ, SXO, doctor driven car ਜੀ, ਫਸਟ ਓਨਰ, ਇੰਸ਼ੋਰੈਂਸ ਵੀ ਫੁੱਲ ਜੀ, ਬ੍ਰਾਂਡ ਨਿਊ ਟਾਇਰ ਲੱਗੇ ਗੱਡੀ ਨੂੰ ਜੀ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 9.5 ਲੱਖ ਰੁਪਏ ਦੀ।
ਲਓ ਜੀ, 9.5 ਲੱਖ ਦੀ ਗੱਡੀ ਮਿਲ ਜੂ। ਅਲਾਏ ਤੇ ਟਾਇਰ ਚੈੱਕ ਕਰਾ ਦੇ ਮਿੱਤਰਾ, ਬਿਲਕੁਲ brand new model, 2019, first owner, SX ਉਹ ਸਭ ਤੋਂ ਟੌਪ ਮਾਡਲ ਡੀਜ਼ਲ ਦੀ ਕਾਰ ਆ, ਜਿਹਦੇ ਵਿੱਚ ਵੈਂਟੀਲੇਟਡ ਸੀਟਾਂ ਤੇ ਸਨਰੂਫ, ਕਰੂਜ਼ ਕੰਟਰੋਲ ਵਗੈਰਾ ਸਾਰੀ ਫੀਚਰ ਆ ਜਾਂਦੇ ਨੇ। ਤੇ ਇਹਦੇ ਵਾਸਤੇ ਵੀਰੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹਦੇ ਲਈ 2.5 ਲੱਖ ਰੁਪਏ ਲੈਣ, ਸਿਬਲ ਓਕੇ ਚਾਹੀਦਾ ਜੀ, ਲੋਨ ਹੋ ਜਾਏਗਾ ਜੀ।
ਲਓ ਜੀ, 2.5 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਗੱਡੀ ਦੇ ਉੱਤੇ ਲੋਨ। ਅੱਗੇ ਆ ਗਈ ਬਾਈ ਜੀ ਫੋਰਚੂਨਰ, ਦੱਸੋ ਵੀਰੇ।
ਇਹ ਜੀ 2016 ਜੀ, ਆਟੋਮੈਟਿਕ ਟਰਾਂਸਮਿਸ਼ਨ ਦੀ ਜੀ। ਇਹ ਗੱਡੀ ਜੀ ਫਸਟ ਓਨਰ ਹੈ ਜੀ, 75,000 ਚੱਲੀ ਹੈ ਜੀ, ਵਿਦ ਰਿਕਾਰਡ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 22.5 ਲੱਖ ਰੁਪਏ ਦੀ।
2016 ਮਾਡਲ?
2016 ਮਾਡਲ ਜੀ।
ਲਓ ਜੀ, 16 ਮਾਡਲ, 4x4 ਆਟੋਮੈਟਿਕ, ਸਭ ਤੋਂ ਟੌਪ ਮਾਡਲ, ਰਿਕਾਰਡ ਦੇ ਨਾਲ ਚੱਲੀ ਹੋਈ ਗੱਡੀ।
ਹਾਂਜੀ।
ਸਾਡੇ ਕਿੰਨੇ ਦੀ ਕਿਹਾ ਵੀਰੇ?
22.5 ਲੱਖ ਰੁਪਏ ਦੀ।
22.5 ਲੱਖ ਦੀ। ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਗੱਡੀ ਬਹੁਤ ਹੀ ਸਾਫ਼ ਸੁਥਰੀ ਆ, 4x4 automatic ਆ ਬਈ। ਤੇ ਇਹਦੇ ਲਈ ਲੋਨ ਕਿੰਨੇ ਦਾ ਹੋ ਜਾਊਗਾ, ਕਿੰਨੀ ਡਾਊਨ ਪੇਮੈਂਟ ਚਾਹੀਦੀ?
ਇਹਦੇ ਲਈ ਜੀ 2.5 ਲੱਖ ਰੁਪਏ ਲੈਣ, ਪ੍ਰੋਫਾਈਲ ਓਕੇ ਚਾਹੀਦੀ ਹੈ ਜੀ।
ਹਾਂ, ਬਾਕੀ ਲੋਨ ਹੋ ਜਾਊਗਾ। ਤੇ ਅੱਗੇ ਆ ਗਿਆ ਬਾਈ ਜੀ ਫੇਰ ਫੋਰਚੂਨਰ, ਇਹ ਹੈਗਾ ਟਾਈਪ 2 ਦੇ ਵਿੱਚ ਮੈਨੂਅਲ, ਦੱਸੋ ਵੀਰੇ।
ਹਾਂਜੀ ਜੀ, ਇਹ ਜੀ 13 ਮਾਡਲ ਜੀ, 4x2 ਜੀ। ਇਹ ਗੱਡੀ ਤੁਹਾਨੂੰ ਇਹ 75,000 ਚੱਲੀ ਜੇ, ਵਿਦ ਰਿਕਾਰਡ। ਇਹ ਗੱਡੀ ਦੇ ਦਾਂਗੇ ਜੀ ਤੁਹਾਨੂੰ 10.5 ਲੱਖ ਰੁਪਏ।
ਲਓ ਜੀ, 10.5 ਲੱਖ ਦੇ ਵਿੱਚ ਬਾਈ ਜੀ 4x4 manual ਆ, 4x2 manual, 13 model, condition ਦੀ ਗੱਡੀ ਇਹ ਵੀ ਸਾਫ਼ ਸੁਥਰੀ ਆ, ਚੈੱਕ ਕਰਾ ਦੇ ਮਿੱਤਰਾ। ਜਿਹੜਾ ਵੀਰ ਕਹਿੰਦਾ ਕਿ ਪੱਟ ਪੱਟ ਕੇ ਗੇਅਰ ਪਾਉਣੇ ਨੇ, ਉਹ ਫਿਰ ਇਸੇ ਫੋਰਚੂਨਰ ਵੱਲ ਆਉਂਦਾ, ਉਹਨੂੰ ਆਟੋਮੈਟਿਕ ਨਹੀਂ ਪਸੰਦ ਆਉਂਦੀਆਂ। ਤੇ ਇਹਨਾਂ ਕਾਰਾਂ ਦੇ ਵਿੱਚੋਂ ਬਾਈ ਜੀ ਤੁਸੀਂ ਕੋਈ ਵੀ ਗੱਡੀ ਲੈਣੀ ਆ, ਤੁਸੀਂ ਆਉਣਾ New punjab car bazar Jalandhar. Screen ਤੇ ਚੱਲਦੇ ਨੇ ਨੰਬਰ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡਾ ਇੱਥੇ ਆਇਆਂ ਤੇ ਨਿੱਘਾ ਸਵਾਗਤ ਤੇ ਮੌਕੇ ਤੇ ਵਧੀਆ ਰਿਗਾਰਡ ਮਾਨਦਾਨ ਕੀਤਾ ਜਾਵੇ। ਸਤਿ ਸ੍ਰੀ ਅਕਾਲ ਜੀ।